ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਜੋ ਸਾਡਾ ਮਕਸਦ ਆ ਵੀਡੀਓ ਬਣਾ ਕੇ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਨ ਦਾ, ਉਹ ਇਹ ਹੈ ਕਿ ਜੋ ਹੁਣ ਆਹ ਆਪਣੀ ਫਸਲ ਪੱਕ ਰਹੀ ਹੈ ਹਾੜੀ ਦੀ ਕਣਕ, ਇਹਦਾ ਸੀਜ਼ਨ ਸਿਰ ਤੇ ਆ ਗਿਆ ਹੈ। ਪੰਜਾਬ ਸਰਕਾਰ ਨੇ ਛੱਬੀ ਮਾਰਕੀਟ ਕਮੇਟੀਆਂ ਨੂੰ ਖਤਮ ਕਰਕੇ ਤੇ ਮਾਲ ਜਿਹੜਾ ਉਹ ਸੈਲੋਆਂ ਦੇ ਵਿੱਚ ਲਵਾਉਣਾ ਦੀ ਤਜਵੀਜ਼ ਹੈ ਜਿਹੜੀ ਉਹ ਲੈ ਆਂਦੀ ਹੈ, ਜਿਹਦੇ ਨਾਲ ਜਿਹੜਾ ਆਪਾਂ ਤਿੰਨ ਕਾਨੂੰਨ ਤੇਰਾਂ ਮਹੀਨੇ ਬਹਿ ਕੇ ਦਿੱਲੀ ਵਾਪਸ ਕਰਾ ਕੇ ਆਏ ਸੀ, ਰੱਦ ਕਰਵਾ ਕੇ ਆਏ ਸੀ, ਉਹਨਾਂ ਦੇ ਵਿੱਚੋਂ ਇਹ ਕਾਨੂੰਨ ਜਿਹੜਾ ਸੀ ਮੰਡੀਆਂ ਦੇ ਵਿੱਚ ਪ੍ਰਾਈਵੇਟ ਪਲੇਅਰ ਉਤਾਰ ਕੇ ਤੇ ਸਰਕਾਰੀ ਮੰਡੀਆਂ ਨੂੰ ਖਤਮ ਕਰ ਦੇਣਾ, ਉਹ ਸ਼ੁਰੂਆਤ ਪੰਜਾਬ ਸਰਕਾਰ ਨੇ ਕਰ ਦਿੱਤੀ ਹੈ। ਤੇ ਉਹਦੇ ਉਹਦੇ ਵਾਸਤੇ ਆਪਾਂ ਨੂੰ ਤਗੜਿਆਂ ਹੋ ਕੇ ਇੱਕ ਲੜਾਈ ਲੜਨੀ ਪੈਣੀ। ਮੈਂ ਹਰ ਘਰ ਨੂੰ ਆਵਾਜ਼ ਦੇ ਰਿਹਾ ਕਿ ਹਰ ਘਰ ਚੋਂ ਇੱਕ ਮੈਂਬਰ ਤਿਆਰ ਹੋਵੇ। ਅੱਠ ਤਰੀਕ ਨੂੰ, ਅੱਠ ਯਾਨੀ ਅਪ੍ਰੈਲ ਨੂੰ ਚੰਡੀਗੜ੍ਹ ਦੇ ਵਿੱਚ ਬਹੁਤ ਵੱਡੀ ਇੱਕ ਰੈਲੀ ਰੱਖੀ ਏ ਇਸ ਕੰਮ ਤੋਂ ਸਰਕਾਰ ਨੂੰ ਰੋਕਣ ਵਾਸਤੇ ਵੀ ਇਹ ਕੰਮ ਵਾਪਸ ਕਰੋ, ਜਿਵੇਂ ਪਹਿਲਾਂ ਚੱਲ ਰਿਹਾ ਹੈ ਕੰਮ ਮੰਡੀਆਂ ਦਾ ਮੰਡੀਆਂ ਦਾ ਉਸੇ ਤਰ੍ਹਾਂ ਕੰਮ ਚੱਲਣ ਦਿਓ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਹਰ ਘਰ ਦੇ ਵਿੱਚੋਂ ਇੱਕ ਮੈਂਬਰ ਆ ਜਿਹੜਾ ਉਹ ਇਸ ਕੰਮ ਵਾਸਤੇ ਇਸ ਪਾਸੇ ਲਾਓ। ਪਿੰਡਾਂ ਵਿੱਚ ਕਮੇਟੀਆਂ ਬਣਾਓ ਵੱਧ ਤੋਂ ਵੱਧ ਤੇ ਅ, ਜੁੜ ਕੇ ਜਥੇਬੰਦੀ ਦੇ ਨਾਲ ਵੱਡੇ ਪੱਧਰ ਦੇ ਉੱਤੇ ਆਪਾਂ ਜਿਹੜਾ ਉਹ, ਅੱਠ ਤਰੀਕ ਨੂੰ ਰੈਲੀ ਹੋ ਰਹੀ ਹੈ, ਅੱਠ ਅਪ੍ਰੈਲ ਨੂੰ, ਉਹਦੇ ਵਿੱਚ ਆਪਾਂ ਆਪਣੇ ਵੱਲੋਂ ਵੀ ਵੱਡਾ ਰੋਲ ਅਦਾ ਕਰੀਏ ਤੇ ਇਸ ਸਰਕਾਰ ਦੇ ਫੈਸਲੇ ਨੂੰ ਸਰਕਾਰ ਨੂੰ ਮਜਬੂਰ ਕਰ ਦਈਏ ਵਾਪਸ ਕਰਨ ਵਾਸਤੇ। ਦੂਜੀ ਗੱਲ ਮੈਂ ਤੁਹਾਡੇ ਨਾਲ ਇੱਕ ਕਰਨੀ ਚਾਹੁੰਦਾ ਕਿ ਜਿਹੜਾ ਸਰਕਾਰ ਨੇ ਆਪਣੇ ਨਾਲ ਪਿਛਲੇ ਦਿਨੇ ਅ, ਅਠਾਈ ਨਵੰਬਰ ਨੂੰ ਮੀਟਿੰਗ ਕੀਤੀ ਸੀ ਐਸਕੇਐਮ ਦੇ ਨਾਲ, ਉਹਦੇ ਵਿੱਚ ਕਾਫੀ ਮੰਗਾਂ ਤੇ ਸਹਿਮਤ ਬਣੀ ਸੀ, ਸਹਿਮਤੀ ਬਣ ਗਈ, ਸਹਿਮਤੀ ਬਣ ਗਈ, ਉਹਦੇ ਵਿੱਚੋਂ ਲਾਗੂ ਉਹਨਾਂ ਨੇ ਕੁਝ ਵੀ ਨਹੀਂ ਕੀਤੀਆਂ ਅਜੇ। ਪਰ ਆ ਜਿਹੜਾ ਸਾਡੀ ਮੰਗ ਸੀ ਵੀ ਐਸਕੇਐਮ ਦੇ ਸ਼ੁਰੂ ਤੋਂ ਲੈ ਕੇ ਵੀ ਜਿਹੜੇ ਨੈਸ਼ਨਲ ਬੈਂਕਾਂ ਵਾਂਗੂ ਕੋਆਪਰੇਟਿਵ ਬੈਂਕ, ਕੋਆਪਰੇਟਿਵ ਸੁਸਾਇਟੀ ਤੇ ਲੈਂਡ ਮਾਰਗੇਜ ਬੈਂਕ ਇਹ ਪੰਜਾਬ ਸਰਕਾਰ ਦੇ ਨੇ, ਤੇ ਇਹਨਾਂ ਦੇ ਵਿੱਚ ਸੈਟਲਮੈਂਟ ਸਕੀਮ ਲਿਆ ਕੇ ਫਾਇਦਾ ਲੋਨ ਲੋਨ ਲੈਣ ਵਾਲਿਆਂ ਨੂੰ ਦਿੱਤਾ ਜਾਵੇ। ਇਹਦੇ ਵਿੱਚ ਕਿਸਾਨ ਮਜ਼ਦੂਰ ਦਾ ਜ਼ਿਆਦਾ ਸਭ ਤੋਂ ਵੱਡਾ ਲੋਨ ਚੱਲਦਾ ਹੁੰਦਾ ਤੇ ਉਹਦੇ ਵਿੱਚੋਂ ਸਰਕਾਰ ਨੇ ਫੈਸਲਾ ਤਾਂ ਕਰ ਲਿਆ, ਪਰ ਕੋਆਪਰੇਟਿਵ ਬੈਂਕ ਕੋਆਪਰੇਟਿਵ ਸੁਸਾਇਟੀ ਕਰਤੀ ਤੇ ਲੈਂਡ ਮਾਰਗੇਜ ਬੈਂਕ ਨੂੰ ਬਾਹਰ ਕੱਢਤਾ। ਅਸੀਂ ਕੱਲ੍ਹ ਵੀ ਐਸਕੇਐਮ ਦੀ ਮੀਟਿੰਗ 'ਚ ਬੜੇ ਜ਼ੋਰ ਸ਼ੋਰ ਨਾਲ ਮੰਗ ਕਰਕੇ ਆਏ ਹਾਂ ਕਿ ਸਰਕਾਰ ਇੱਕ ਤਾਂ ਲੈਂਡ ਮਾਰਗੇਜ ਨੂੰ ਵਿੱਚ ਸ਼ਾਮਲ ਕਰੇ ਤੇ ਇੱਕ ਛੇ ਮਹੀਨੇ ਦਾ ਦਾ ਸਮਾਂ ਹੋਰ ਵਧਾਏ, ਜੋ ਇਕੱਤੀ ਮਾਰਚ ਨੂੰ ਖਤਮ ਹੋ ਰਿਹਾ, ਇਹਨੂੰ ਛੇ ਮਹੀਨੇ ਵਾਸਤੇ ਹੋਰ ਅੱਗੇ ਵਧਾਏ। ਤੇ ਸਾਥੀਓ, ਮੈਂ ਤੁਹਾਨੂੰ ਇੱਕ ਅਪੀਲ ਕਰਨੀ ਚਾਹੁੰਦਾ ਕਿ ਗਰੁੱਪ ਦੇ ਵਿੱਚ ਉਹ ਵੀਡੀਓ ਅ, ਪਾਈ ਹੋਈ ਹੈ ਕਾਪੀ ਜਿਹੜੀ ਪੰਜਾਬ ਸਰਕਾਰ ਦੀ, ਧਿਆਨ ਦਿਓ। ਮੈਨੂੰ ਕੱਲ੍ਹ ਕਈ ਬੰਦਿਆਂ ਦੇ, ਮੇਰੇ ਸਾਥੀਆਂ ਦੇ ਫੋਨ ਆਏ ਆ, ਉਹ ਕਹਿੰਦੇ ਨੇ ਜੀ ਮਹਿਕਮੇ ਵਾਲੇ ਮੰਨਦੇ ਨਹੀਂ, ਕਿਤੇ ਸੈਕਟਰੀ ਨਹੀਂ ਮੰਨਦਾ। ਜਿੱਥੇ ਕਿਤੇ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਉਹ ਮੇਰੇ ਨਾਲ ਸੰਪਰਕ ਕਰੋ ਤੇ ਮੈਂ ਆਪ ਨਾਲ ਜਾ ਕੇ ਇਹ ਮਸਲਾ ਜਿਹੜਾ ਹੱਲ ਕਰਾਵਾਂਗਾ। ਸੈਟਲਮੈਂਟ ਸਕੀਮ ਜਿਹੜੀ ਇਹ ਚੱਲਦੀ ਹੈ ਪਈ, ਇਹਦੇ ਵਿੱਚ ਜਿੰਨਾ ਵੀ ਭਲਾ ਕਿਸਾਨਾਂ ਦਾ, ਮਜ਼ਦੂਰਾਂ ਦਾ ਹੋ ਸਕਦਾ ਹੈ, ਉਹ ਵੱਡੇ ਪੱਧਰ ਦੇ ਉੱਤੇ ਆਪਾਂ ਉਹ ਕਰਾ ਲਈਏ। ਨਾਲੇ ਤਾਂ ਲੋਨ ਲੈਣ ਵਾਲਾ ਬਚ ਜਾਂਦਾ, ਨਾਲੇ ਸਰਕਾਰ ਨੂੰ ਫਾਇਦਾ ਹੁੰਦਾ ਕਿ ਸਰਕਾਰ ਕੋਲੋਂ ਪੈਸੇ ਪਹੁੰਚਦੇ ਆ। ਬਹੁਤ ਬਹੁਤ ਧੰਨਵਾਦ।